ਕਹਿੰਦਾ, ਤੁਹਾਡਾ ਸੋਹਣਾ ਸਰੂਪ ਹੈ, ਬੜੇ ਮਨ ਨੂੰ ਮੋਹਣ ਵਾਲੇ ਤੁਹਾਡੇ ਬੋਲ ਮਿੱਠੇ ਮਿੱਠੇ ਨੇ, ਬੜੀ ਸੋਹਣੀ ਉਪਮਾ ਤੋਂ ਰਹਿਤ ਤੁਹਾਡੀ ਸੂਰਤ ਹੈ। ਪਾਤਸ਼ਾਹ, ਆਪ ਜੀ ਕੌਣ ਹੋ? ਤੁਹਾਡਾ ਦਰਸ਼ਨ ਕਰਕੇ ਤੇ ਚਿੱਤ ਨੂੰ ਚੈਨ ਮਿਲ ਗਿਆ, ਦਿਲ ਲੱਗਦਾ ਹੈ, ਮਨ ਕਰਦਾ ਤੁਹਾਡੇ ਕੋਲ ਬਹੀਏ, ਬੜਾ ਪ੍ਰੇਮ ਉਮੜ ਉਮੜ ਕੇ ਆ ਰਿਹਾ ਹਿਰਦੇ ਵਿੱਚੋਂ। ਮਹਾਰਾਜ ਜੀ, ਤੁਸੀਂ ਦੱਸੋ ਬਈ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਤੇ ਉਸ ਵੇਲੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਨਾਲ ਇਹ ਬਚਨ ਕਰਦਾ ਹੈ ਭਾਈ ਲਾਲੋ। ਤੇ ਜੋ ਬਚਨ ਕੀਤੇ ਕਵੀ ਸੰਤੋਖ ਸਿੰਘ ਜੀ ਲਿਖੇ, ਦਰਸ਼ਨ ਪਰਸਤ ਮਿਟਤ ਕੁਲਖ ਸੁਭ ਬਦਨ ਬਿਰਜ ਹੈ। ਤੁਹਾਡੇ ਪਾਤਸ਼ਾਹ ਜੀ ਦਰਸ਼ਨ ਕਰਨ ਦੇ ਨਾਲ ਪਾਪਾਂ ਦਾ ਨਾਸ ਹੋ ਜਾਂਦਾ ਹੈ, ਜਨਮਾਂ ਜਨਮਾਂਤਰਾਂ ਦੀ ਮੈਲ ਧੁੱਪ ਜਾਂਦੀ ਹੈ, ਹਨੇਰਾ ਹੈ ਜਿਹੜਾ ਵਿਕਾਰਾਂ ਦਾ ਪਾਤਸ਼ਾਹ ਪਾਪਾਂ ਦਾ, ਉਹ ਚੱਕਿਆ ਜਾਂਦਾ ਹੈ। ਪਾਤਸ਼ਾਹ ਜੀ, ਆਪ ਜੀ ਜੀਵਾਂ ਦਾ ਸੁਧਾਰ।